ਅੱਜ ਵੀ ਸਾਡੀ ਪਿਛਲੇ ਸਮੇਂ ਦੀ ਤਰ੍ਹਾਂ ਹੀ ਅਸੀਂ ਜਿਹੜੀ ਸਾਡੀ ਖੰਨਾ ਪੁਲਿਸ ਦੀ ਪੇੜੇ ਅਨਸਰਾਂ ਦੇ ਖਿਲਾਫ ਹੋ ਜਿਹੜਾ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਹੈ ਉਹ ਇਸ ਸਾਲ ਵੀ ਕੰਟੀਨਿਊ ਚੱਲ ਰਹੀ ਹੈ ਉਹਦੇ ਤਹਿਤ ਸਾਨੂੰ ਵਧੀਆ ਸਕਸੈਸ ਮਿਲਿਆ ਜੀ ਜਿਹਦੇ ਵਿੱਚ ਸਾਨੂੰ ਖੰਨਾ ਪੁਲਿਸ ਨੂੰ ਨਸ਼ਾ ਸਪਲਾਈ ਕਰਨ ਵਾਲਾ ਜਿਹੜਾ ਅੰਤਰਰਾਜੀ ਇੱਕ ਗਿਰੋਹ ਹੈ ਉਹਦਾ ਪਰਦਾ ਫਾਸ਼ ਕੀਤਾ ਇਹਦੇ ਵਿੱਚ ਸਾਨੂੰ 5 ਕੁਇੰਟਲ ਪੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ ਅਲੋਂਗ ਵਿਦ 3 ਦੋਸ਼ੀ ਇਦੇ ਚ ਜਿਹੜੀ ਸਾਰੀ ਰਿਕਵਰੀ ਹੈ ਇਹਦੀ ਸੁਪਰਵੀਜ਼ਨ ਐਸਪੀ ਡੀ ਪ੍ਰਗਿਆ ਜਨ ਮੈਡਮ ਨੇ ਕੀਤੀ ਹੈ ਅ ਅਸਿਸਟਡ ਬਾਈ ਡੀਐਸਪੀ ਡੀ ਪਵਨਜੀਤ ਡੀਐਸਪੀ ਸਮਰਾਲਾ ਜਸਪਿੰਦਰ ਇਨਚਾਰਜ ਸੀਆਈ ਇਨਸਪੈਕਟਰ ਅਮਨ ਅਮਨਦੀਪ ਐਸਐਚਓ ਸਮਰਾਲਾ ਰਾਓ ਵਰਿੰਦਰ ਸੋ ਇਹਦੀ ਡਿਟੇਲ ਜੇ ਮੈਂ ਦੱਸਣਾ ਚਾਹਾਂਗੀ ਜੀ ਕਿ 20 ਜਨਵਰੀ ਨੂੰ ਜਿਹੜੀ ਥਾਣਾ ਥਾਣਾ ਸਮਰਾਲਾ ਦੀ ਪੁਲਿਸ ਪਾਰਟੀ ਹੈਗੀ ਆ ਉਹ ਬਰਦਾਲਾ ਸਾਈਡ ਨਾਕਾ ਬੰਦੀ ਕਰ ਰਹੀ ਸੀਗੀ ਜਦੋਂ ਉਹਨਾਂ ਨੂੰ ਇੱਕ ਕੰਟੇਨਰ ਸਮਰਾਲਾ ਸਾਈਡ ਤੋਂ ਆਉਂਦਾ ਨਜ਼ਰ ਆਇਆ ਸ਼ਖਦੀਪ ਨੌਤੇ ਉਹਨਾਂ ਨੇ ਉਹਨੂੰ ਇੰਟਰਸੈਪਟ ਕੀਤਾ ਤੇ ਉਹਦੇ ਚ ਤਿੰਨ ਨੌਜਵਾਨ ਸਵਾਰ ਤਿੰਨ ਵਿਅਕਤੀ ਸਵਾਰ ਸਿਗੇ ਉਹਨਾਂ ਦੀ ਕੰਟੇਨਰ ਹਰਿਆਣਾ ਦਾ ਨੰਬਰ ਸੀਗਾ HR37E3678 ਜਿਹੜੇ ਉਹਦੇ ਚ ਬੰਦੇ ਸਿਗੇ ਉਹਨਾਂ ਦੇ ਨਾਂ ਜਦੋਂ ਆਈਡੈਂਟੀਫਾਈ ਕੀਤੇ ਗਏ ਇੱਕ ਨੇ ਆਪਣਾ ਨਾਂ ਜਿਹੜਾ ਡਰਾਈਵਰ ਸੀ ਅਮਰਜੀਤ ਸਿੰਘ ਦਸਿਆ ਜਿਹੜਾ ਵਾਸੀ ਮੋਲਾਣਾ ਅੰਬਾਲਾ ਹਰਿਆਣਾ ਦਾ ਰਹਿਣ ਵਾਲਾ ਹੈ ਦੂਜੇ ਨੇ ਆਪਣਾ ਨਾਂ ਹਿੰਮਤ ਸਿੰਘ ਦੱਸਿਆ ਇਹ ਵਾਸੀ ਯਮਨਾ ਨਗਰ ਹਰਿਆਣਾ ਦਾ ਹੈ ਤੇ ਜਿਹੜਾ ਤੀਜਾ ਹੈ ਸਤਨਾਮ ਸਿੰਘ ਇਹ ਵੀ ਹਰਿਆਣੇ ਦਾ ਹੀ ਪਿੰਡ ਮੁਲਾਣਾ ਦਾ ਰੈਂਡ ਵਾਲਾ ਹੈਗਾ ਤੇ ਜਦੋਂ ਇਹਨਾਂ ਦੀ ਗੱਡੀ ਦੀ ਤਲਾਸ਼ੀ ਲਈ ਕਿਹਾ ਗਿਆ ਤਾਂ ਦੇ ਸੈੱਟ ਕਿ ਅਸੀਂ ਆਪਣੇ ਕਿਸੇ ਗਸ਼ਟਡ ਅਫਸਰ ਤੋਂ ਹੀ ਕਰਾਵਾਂਗੇ ਤੇ ਮੌਕੇ ਤੇ ਜਿਹੜੇ ਡੀਐਸਪੀ ਸਮਰਾਲਾ ਜਸਪਿੰਦਰ ਸਿੰਘ ਉਹਨਾਂ ਨੂੰ ਬੁਲਾਇਆ ਗਿਆ ਤੇ ਉਹਨਾਂ ਦੀ ਪ੍ਰੈਜ਼ੈਂਸ 'ਚ ਜਿਹੜੀ ਕੰਟੇਨਰ ਹੈ ਉਹਦੀ ਤਲਾਸ਼ੀ ਕੀਤੀ ਗਈ ਜਿਹਦੇ ਵਿੱਚ ਸਾਨੂੰ 5 ਕੁਇੰਟਲ ਪੋਪੀ ਹਸਕ ਬ੍ਰਹਮਤ ਹੋਈਏ ਉਸ ਬਿਹਾਰ ਤੋਂ ਐਫ ਆਈ ਆਰ ਨੰਬਰ 16 ਡੇਟਿਡ 2 ਜਨਵਰੀ 2022 ਅੰਡਰ ਸੈਕਸ਼ਨ 156185 ਐਨ ਡੀ ਪੀ ਐਸ ਐਕਟ ਦਰਜ ਕੀਤਾ ਗਿਆ ਸਮਰਾਲਾ ਸਮਰਾਲਾ ਥਾਣੇ 'ਚ ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਹੈ ਉਹਦੇ 'ਚ ਪਤਾ ਲੱਗਿਆ ਕਿ ਇਹ ਰਾਜਸਥਾਨ ਤੋਂ ਲੈ ਕੇ ਆ ਰਹੇ ਸੀਗੇ ਜਿਹੜੀ ਪੁੱਕੀ ਚੂਰਾ ਪੋਸਟ ਤੇ ਅੱਗੇ ਨਾਲੇ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ 'ਚ ਇਹਨੂੰ ਸਪਲਾਈ ਕਰਨਾ ਸੀਗਾ ਔਰ ਇਹ ਵੀ ਪਤਾ ਲੱਗਿਆ ਕਿ ਪਹਿਲਾਂ ਵੀ ਇਸ ਤਰ੍ਹਾਂ ਦਾ ਹੀ ਘੇੜਾ ਪਹਿਲਾਂ ਵੀ ਨਾਂਨੇ ਲਾਇਆ ਸੀ ਜਿਹੜਾ ਨਸ਼ੇ ਦਾ ਸਪਲਾਈ ਕਰ ਰਹੇ ਨੇ ਔਰ ਜਿਹੜਾ ਅਮਰਜੀਤ ਸਿੰਘ ਹੈ ਉਹ ਟਰੱਕ ਡਰਾਈਵਰ ਹੈ ਜਿਹੜਾ ਸਤਨਾਮ ਸਿੰਘ ਹੈ ਉਹ ਉਹ ਗੱਡੀ ਦਾ ਮਾਲਕ ਹੈ ਉਹ ਜਿਹੜਾ ਹਿੰਮਤ ਸਿੰਘ ਹੈ ਉਹ ਇਹਨਾਂ ਦੇ ਨਾਲ ਹੀ ਆਏ ਸੀ ਕਿ ਉਹ ਰੋਕ ਵੈਸੇ ਵੀ ਉਹ ਬੇਰੁਜ਼ਗਾਰ ਹੈ ਔਰ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਹਨਾਂ ਤਿੰਨਾਂ ਚੋਂ ਜਿਹੜੇ ਦੋ ਅਕਿਊਜ਼ਡ ਹੈਗੇ ਅਮਰਜੀਤ ਸਿੰਘ ਉਹਦੇ ਉੱਤੇ ਪਹਿਲਾਂ ਥਾਣਾ ਪਿੰਜੌਰ ਹਰਿਆਣਾ ਵਿੱਚ 14 ਕਿਲੋ ਪੁੱਕੀ ਦਾ ਆਲਰੇਡੀ ਇੱਕ ਪਰਚਾ ਦਰਜ ਹੈਗਾ ਕਿ ਜਿਹੜਾ ਹਿੰਮਤ ਸਿੰਘ ਹੈ ਉਹਦੇ ਤੇ ਸਾਲ 2014 ਵਿੱਚ ਇੱਕ ਮੱਧ ਪ੍ਰਦੇਸ਼ 'ਚ ਐਨਡੀ ਦਾ ਪਰਚਾ ਹੋਇਆ ਸੀ ਜਿਹਦੇ 'ਚ ਇਹਨੇ 25 ਕਿਲੋ ਅਫੀਮ ਦੀ ਰਿਕਵਰੀ ਕੀਤੀ ਔਰ ਜਿਹੜਾ ਸਤਨਾਮ ਸਿੰਘ ਹੈ ਉਹਦੇ ਤੇ ਹੁਣ ਤੱਕ ਦੀ ਤਫਤੀਸ਼ 'ਚ ਪਤਾ ਲੱਗਿਆ ਕਿ ਕੋਈ ਵੀ ਪਹਿਲਾਂ ਕੋਈ ਮੁਕਦਮਾ ਦਰਜ ਨਹੀਂ ਹੈ ਸੋ ਇਸ ਤਰ੍ਹਾਂ ਸਾਡੀ ਟੀਮ ਨੇ ਬਹੁਤ ਹੀ ਮੁਸਤਕਬਿਲ ਨਾਲ ਇਸ ਗੱਡੀ ਨੂੰ ਇੰਟਰਸੈਪਟ ਕਰਕੇ ਇੱਕ ਬੜੀ ਵੱਡੀ ਮਾਤਰਾ ਚ ਕਮਰਸ਼ੀਅਲ ਕੁਆਂਟੀਟੀ ਦੀ ਪੋਪੀ ਹਸਕਾਵਰ ਕੀਤੀ ਹੈ ਆਈ ਕੰਗਰਾਚੂਲੇਟ ਮਾਈ ਟੀਮ ਐਂਡ ਆਈ ਐਕਸਪੈਕਟ ਕਿ ਅਸੀਂ ਇਸ ਸਾਲ ਵੀ ਪਿਛਲੇ ਸਾਲ ਦੀ ਤਰ੍ਹਾਂ ਹੀ ਇਸੇ ਤਰ੍ਹਾਂ ਨਸ਼ੇ ਦੇ ਖਿਲਾਫ ਕੋਈ ਨਾ ਕੋਈ ਆਪਣੀ ਰਿਕਵਰੀ ਕਰਦੇ ਰਵਾਂਗੇ ਪਤਾ ਲੱਗੇ ਪੰਜਾਬ ਚ ਇਹਨਾਂ ਦਾ ਕੀ ਲਿੰਕ ਹੈ ਜੀ ਜੋ ਸਾਨੂੰ ਪਤਾ ਲੱਗਿਆ ਕਿ ਤਿੰਨੋਂ ਹੀ ਹਰਿਆਣੇ ਦੇ ਰਹਿਣ ਵਾਲੇ ਆ ਬਟ ਇਹ ਪਹਿਲਾਂ ਵੀ ਐਦਾਂ ਹੀ ਇੱਕ ਰਾਉਂਡ ਬਹੁਤ ਰੀਸੈਂਟਲੀ ਵੀ ਲਗਾ ਚੁੱਕੇ ਨਸ਼ਾ ਸਪਲਾਈ ਕਰਨ ਲਈ ਔਰ ਫਿਲਹਾਲ ਤਾਂ ਇਹਨਾਂ ਦਾ ਇਹੀ ਲਿੰਕ ਪਤਾ ਲੱਗਿਆ ਜੀ ਜਿਸ ਤਰ੍ਹਾਂ 5 ਕਵੰਟਲ ਭੁੱਕੀ ਸੀਗੀ ਜੀ ਓਪਨ ਨਹੀਂ ਲੱਗਿਆ ਰਿਹਾ ਜੀ ਜਾਂ ਕੋਈ ਸੀਕ੍ਰੇਟ ਪਲੇਸ ਬਣਾਇਆ ਸੀ ਜੀ ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਟ ਯਸੇ ਕੰਟੇਨਰ ਦੇ ਵਿੱਚ ਹੀ ਸਾਨੂੰ ਮਿਲੀ ਹੈ ਔਰ ਜਿੰਨੀ ਕੁਆਂਟੀਟੀ ਹੈ 5 ਕਵੰਟਲ ਤਾਂ ਕੰਟੇਨਰ ਇਸ ਤਰ੍ਹਾਂ ਕੋਈ ਬਹੁਤ ਸੀਕ੍ਰੇਟਲੀ ਨਹੀਂ ਰੱਖ ਸਕਦੇ ਬਟ ਡੈਫੀਨਿਟਲੀ ਇਟ ਵਾਸ ਇਨਸਾਈਡ ਦਾ ਵਿਚ ਮਾਲ ਸੀਗਾ ਜਾਂ ਕਲੀ ਭੁੱਕੀ ਹੋਦੀ ਸੀ ਕਿ ਟਰਲ ਖੋ ਕੇ ਲਿਆ ਗਏ ਜੀ ਇਟ ਇਜ਼ ਟੂ ਪ੍ਰੀਲੀਮਿਨਰੀ ਇਹ ਮੈਂ ਹਲੇ ਤੁਹਾਨੂੰ ਨਹੀਂ ਰਿਵੀਲ ਕਰ ਸਕਦਾ ਥੈਂਕ ਯੂ